ਇੱਕ ਤਾਂ ਕਿਸਾਨਾਂ ਉੱਤੇ ਆਲਰੇਡੀ ਹੜ੍ਹ ਦੀ ਮਾਰ ਪਈ ਹੈ, ਕਿਸਾਨਾਂ ਦੀਆਂ ਫਸਲਾਂ ਉੱਤੇ ਹੜ੍ਹ ਦੀ ਮਾਰ ਪਈ ਹੈ, ਤੇ ਇੱਕ ਕੀ ਹੁਣ ਕਿਸਾਨਾਂ ਨੂੰ ਕੋਈ ਹੋਰ ਤੰਗ ਵੀ ਕਰ ਰਿਹਾ ਹੈ? ਕੀ ਕਿਸਾਨਾਂ ਨੂੰ ਰੇਤ ਮਾਫੀਆ ਜਾਂ ਪੁਲਿਸ ਪ੍ਰਸ਼ਾਸਨ ਵੀ ਤੰਗ ਕਰ ਰਿਹਾ ਹੈ? ਇਹ ਸਵਾਲ ਅਚਾਨਕ ਖੜ੍ਹਾ ਹੋਣ ਲੱਗ ਗਿਆ। ਇਹ ਸਵਾਲ ਉਸ ਵੇਲੇ ਖੜ੍ਹਿਆ ਜਦੋਂ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਲਗਾਤਾਰ ਅਜਨਾਲੇ ਦੇ ਦਿਹਾਤ ਖੇਤਰ ਦੇ ਵਿੱਚ ਵਿਚਰ ਰਹੇ ਨੇ, ਉਹਨਾਂ ਨੇ ਜਦੋਂ ਇੱਕ ਬਿਆਨ ਜਾਰੀ ਕੀਤਾ, ਉਸ ਵੇਲੇ ਐਂ ਪ੍ਰਤੀਤ ਹੋਇਆ ਕਿ ਸ਼ਾਇਦ ਕਿਸਾਨ ਜਿਹੜੇ ਨੇ ਉਹ ਦੋਹਰੀ ਮਾਰ ਹੇਠ ਹੈਗੇ ਹੈ। ਸ਼ਾਇਦ ਕਿਸਾਨ ਜਿਹੜੇ ਹੈ ਉਹ ਨਾ ਸਿਰਫ ਆਪਣੇ ਉੱਤੇ ਆਈ ਇਸ ਆਪਦਾ ਤੋਂ ਪਰੇਸ਼ਾਨ ਨੇ, ਸਗੋਂ ਪ੍ਰਸ਼ਾਸਨਿਕ ਪੱਧਰ ਤੇ ਵੀ ਉਹਨਾਂ ਨੂੰ ਕੋਈ ਪਰੇਸ਼ਾਨੀ ਹੋ ਰਹੀ ਹੈ। ਇੱਥੋਂ ਤੱਕ ਕਿ ਰੇਤ ਮਾਫੀਆ ਸੰਬੰਧੀ ਵੀ ਗੱਲਾਂ ਕੁਲਦੀਪ ਸਿੰਘ ਧਾਲੀਵਾਲ ਨੇ ਕੀਤੀਆਂ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ਿਕਰ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਵੀ ਕੀਤੀ ਹੈ ਔਰ ਉਹਨਾਂ ਦਾ ਧੰਨਵਾਦ ਵੀ ਕੀਤਾ। ਆਖਿਰ ਕੀ ਬੋਲਿਆ ਕੁਲਦੀਪ ਧਾਲੀਵਾਲ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੇਖਣ ਆਇਆ ਸੀਗਾ ਜਿੱਥੇ ਜਿੱਥੇ ਕਿਸਾਨ ਸਾਡੇ ਜਿਨ੍ਹਾਂ ਦੇ ਹੜ੍ਹ ਦੇ ਨਾਲ ਖੇਤਾਂ ਦੇ ਵਿੱਚ ਰੇਤ ਪੈ ਗਈ ਸੀਗੀ, ਤੇ ਆਪਾਂ ਸਾਰਿਆਂ ਨੇ ਉਸ ਸਮੇਂ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀਗੀ ਕਿ ਤੁਸੀਂ ਇਹ ਪਾਲਿਸੀ ਲਾਗੂ ਕਰੋ ਕਿ ਜਿਸ ਦਾ ਖੇਤ ਉਸ ਦੀ ਰੇਤ। ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੀ ਉਹ ਬੇਨਤੀ ਨੂੰ ਸਵੀਕਾਰ ਕੀਤਾ ਤੇ ਉਹਨੂੰ ਲਾਗੂ ਕਰਤਾ। ਤੇ ਅੱਜ ਸਾਡੇ ਜਿਹੜੇ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਸੀਗਾ, ਉਹਨਾਂ ਦੀ ਲਗਭਗ ਜਿਹੜੀ ਪੂਰਤੀ ਆ ਹੋ ਚੱਲੀ ਆ। ਕੁਝ ਲੋਕਾਂ ਨੇ ਮੈਨੂੰ ਕਾਲ ਵੀ ਕੀਤੀ ਤੇ ਸੋਸ਼ਲ ਮੀਡੀਆ ਤੇ ਮੈਂ ਦੇਖਿਆ, ਉਹ ਕਹਿੰਦੇ ਜੀ ਅਸੀਂ ਕਿਸਾਨ ਰੇਤ ਕੱਢਦੇ ਆ ਤੇ ਸਾਨੂੰ ਮਤਲਬ ਰਸਤੇ ਤੇ ਤੰਗ ਕੀਤਾ ਜਾਂਦਾ। ਤੇ ਮੈਂ ਉਹ ਪੁੱਛਣ ਆਇਆ ਸੀ ਇਹਨਾਂ ਭਰਾਵਾਂ ਨੂੰ ਕਿ ਤੁਹਾਨੂੰ ਕੋਈ ਤੰਗੀ ਆ? ਮੈਂ ਹੋਰ ਵੀ ਇੱਕ ਜਗ੍ਹਾ ਤੋਂ ਹੋ ਕੇ ਆਇਆ, ਕਹਿੰਦੇ ਜੀ ਸਾਨੂੰ ਕੋਈ ਸਮੱਸਿਆ ਨਹੀਂ ਗੀ, ਪਰ ਜੇ ਕੋਈ ਸਮੱਸਿਆ ਹੋਵੇ, ਜਿੱਥੇ ਜਿੱਥੇ ਵੀ ਰੇਤ ਪਈ ਆ, ਕਿਸੇ ਕਿਸਾਨ ਨੂੰ ਕੋਈ ਸਮੱਸਿਆ, ਉਹ ਤੁਸੀਂ ਮੈਨੂੰ ਕਾਲ ਕਰੋ, ਮੈਂ ਉਸੇ ਵੇਲੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਅਸੀਂ ਉਹ ਮਸਲਾ ਹੱਲ ਕਰ ਦਾਂਗੇ। ਜੇ ਤੁਹਾਨੂੰ ਕੋਈ ਪੁਲਿਸ ਵਾਲੇ ਤੰਗ ਕਰਦੇ ਆ, ਕੋਈ ਮਾਈਨਿੰਗ ਡਿਪਾਰਟਮੈਂਟ ਵਾਲਾ ਤੰਗ ਕਰਦਾ, ਜੇ ਕੋਈ ਸੈਂਡ ਮਾਫੀਆ ਜੇ ਕਿਤੇ ਤੁਹਾਨੂੰ ਕੋਈ ਤੰਗ ਕਰਦਾ, ਉਹ ਸਾਨੂੰ ਦੱਸੋ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਦੱਸਾਂਗੇ। ਮੁੱਖ ਮੰਤਰੀ ਸਾਹਿਬ ਦਾ ਇਹ ਧੰਨਵਾਦ ਵੀ ਆ ਕਿ ਸਾਡੀਆਂ ਉਹਨਾਂ ਨੇ ਦਰਿਆਪੁਰ ਜ਼ਮੀਨਾਂ ਲਈ ਮੁਆਵਜ਼ੇ ਦਾ ਵੀ ਜਿਹੜਾ ਅਨਾਉਂਸਮੈਂਟ ਕੀਤੀ ਆ। ਉਦੋਂ 13 ਤਰੀਕ ਨੂੰ ਅਜਨਾਲੇ ਚ ਭਲਾ ਪਿੰਡ ਮਿੱਲ ਚ ਆ ਰਹੇ ਸਾਡੇ ਲਈ, ਸਾਡੇ ਕਿਸਾਨਾਂ ਲਈ ਮੁਆਵਜ਼ਾ ਜਿਹੜਾ ਇੱਥੋਂ ਸ਼ੁਰੂ ਕਰ ਰਹੇ, ਉਹਨਾਂ ਦਾ ਇਹ ਵੀ ਧੰਨਵਾਦ ਆ ਕਿ ਉਹ ਇੱਥੋਂ ਮੁਆਵਜ਼ੇ ਦੀ ਰਾਸ਼ੀ ਜਿਹੜੀ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਦੇਣ ਲਈ ਸ਼ੁਰੂ ਕਰ ਰਹੇ ਆ। ਤੁਹਾਨੂੰ ਮੁੱਖ ਮੰਤਰੀ ਸਾਹਿਬ ਜੀ ਆਇਆਂ, ਤੁਸੀਂ ਆਓ, ਤੁਹਾਨੂੰ ਇਹਨਾਂ ਸਭ ਕਿਸਾਨਾਂ ਨਾਲ ਮਿਲਾਵਾਂਗੇ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਦੇਖੋ ਰੇਤ ਇਹ ਵਿਚਾਰੇ ਕੱਢ ਰਹੇ ਆ। ਜਾਂ ਸਵੇਰੇ ਰੇਤ ਹੀ ਨਿਕਲਦੀ, 8-8 ਫੁੱਟ ਰੇਤ ਸੀਗੀ, ਪਰ ਇਹਨਾਂ ਨੇ ਹਿੰਮਤ ਕੀਤੀ ਹੈ, ਰੇਤ ਕੱਢ ਕੇ ਇਹਨਾਂ ਨੇ ਵੇਚ ਵੀ ਲਈ ਹੈ ਤੇ ਵੇਚ ਵੀ ਰਹੇ ਆ ਔਰ ਇਹ ਖੁਸ਼ ਵੀ ਨੇ। ਇਹ ਤੁਹਾਡੇ ਤੇ ਬਹੁਤ ਖੁਸ਼ ਨੇ ਕਿ ਮੁੱਖ ਮੰਤਰੀ ਸਾਹਿਬ ਨੇ ਸਾਡੇ ਲਈ ਇਹ ਬਹੁਤ ਵਧੀਆ ਕੀਤਾ। ਉਹਨਾਂ ਨੂੰ ਵਿਚਾਰਿਆਂ ਦਾ ਜਿਹੜਾ ਨੁਕਸਾਨ ਹੋਇਆ ਸੀ, ਕਿਉਂਕਿ ਪਤਾ ਨਹੀਂ ਅਜੇ ਚ ਕਣਕ ਬੀਜੀ ਜਾਵੇ ਕਿ ਨਾ ਬੀਜੀ ਜਾਵੇ। ਆ ਕਿਤੇ ਕਿਤੇ ਤੁਸੀਂ ਪਾਣੀ ਵੀ ਦੇਖਦੇ ਹੋਗੇ, ਸੇਮ ਪੈ ਗਈ ਆ ਥੱਲੇ ਪਾਣੀ ਜਿਹੜਾ ਉਹ ਦੇਖੋ ਅੱਗੇ ਵੀ ਆ, ਇਹ ਸੇਮ ਪੈ ਗਈ ਆ, ਪਤਾ ਨਹੀਂ ਉਦੋਂ ਤੱਕ ਕਣਕ ਤੱਕ ਵੱਤਰ ਆਉਂਦਾ ਕਿ ਨਹੀਂ ਆਉਂਦਾ, ਪਰ ਫਿਰ ਵੀ ਸਾਡੇ ਕਿਸਾਨਾਂ ਦਾ ਜਿਹੜਾ ਫਾਇਦਾ ਹੋਇਆ ਬਹੁਤ। ਇਸ ਕਰਕੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ। ਇੱਕ ਕਦਮ ਮੈਂ ਫਿਰ ਕਹਿੰਦਾ, ਸਾਡੇ ਕਿਸੇ ਕਿਸਾਨ ਨੂੰ, ਜਿਸ ਵੀ ਕਿਸਾਨ ਦੀ ਜ਼ਮੀਨ 'ਚ ਰੇਤ ਪਈ ਆ, ਹੜ੍ਹਾਂ ਕਰਕੇ ਰੇਤ ਪੈ ਗਈ ਆ, ਜੇ ਉਹਨੂੰ ਕੋਈ ਵੀ ਤੰਗ ਕਰਦਾ, ਕੋਈ ਜਿਹੜਾ ਸੈਂਡ ਮਾਫੀਆ ਤੰਗ ਕਰਦਾ, ਕੋਈ ਮਾਈਨਿੰਗ ਡਿਪਾਰਟਮੈਂਟ ਵਾਲੇ ਤੰਗ ਕਰਦੇ ਆ, ਕੋਈ ਕਿਤੇ ਪੁਲਿਸ ਵਾਲਾ ਕੁਝ ਕਹਿੰਦਾ, ਉਸੇ ਲਈ ਸਾਨੂੰ ਦੱਸੋ, ਉਸੇ ਲਈ ਮੇਰੇ ਨੰਬਰ ਤੇ ਕਾਲ ਕਰੋ, ਮੈਂ ਉਸੇ ਲਈ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਤੁਹਾਡਾ ਮਸਲਾ ਹੱਲ ਕਰਾਊਂਗਾ। ਆਰਾਮ ਨਾਲ ਆਪਣੇ ਖੇਤਾਂ 'ਚੋਂ ਆਪਣੀ ਕੱਢੋ, ਰੇਤ ਕੱਢੋ, ਆਪਣੇ ਬੱਚਿਆਂ ਨੂੰ ਚੰਗਾ ਪੜ੍ਹਾਓ, ਜਿਹੜਾ ਤੁਹਾਡਾ ਨੁਕਸਾਨ ਹੋਇਆ ਨੁਕਸਾਨ ਦੀ ਪੂਰਤੀ ਕਰੋ। ਜੇ ਤੁਹਾਨੂੰ ਲੱਗਾ ਕਿ ਟਾਈਮ ਵੱਧ ਚਾਹੀਦਾ, ਇਹ ਵੀ ਆਪਾਂ 3 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨੂੰ 13 ਤਰੀਕ ਨੂੰ ਬੇਨਤੀ ਕਰਾਂਗੇ ਕਿ ਸਾਡਾ ਥੋੜਾ ਟਾਈਮ ਵਧਾ ਦਿਓ ਜੀ ਰੇਤ ਕੱਢਣ ਦਾ, ਕਿਉਂਕਿ ਬਹੁਤ ਜ਼ਿਆਦਾ ਰੇਤ ਆ। ਉਹ ਵਧਾ ਦੇਣਗੇ। ਮੁੱਖ ਮੰਤਰੀ ਸਾਹਿਬ ਕਿਸਾਨਾਂ ਦੇ ਹੱਕ 'ਚ ਬਹੁਤ ਫੈਸਲੇ ਲੈਂਦੇ ਆ। ਸੋ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਤੇ ਕਾਲ ਕਰਿਓ, ਮੈਂ ਉਸੇ ਵੇਲੇ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਤੁਹਾਡਾ ਮਸਲਾ ਜਿਹੜਾ ਹੱਲ ਕਰਾ ਦੂੰਗਾ। ਔਰ 13 ਤਰੀਕ ਨੂੰ ਆਪਾਂ ਅਜਨਾਲੇ ਭਲਾ ਪਿੰਡ ਮਿਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਆ ਰਹੇ ਆ, ਉਹਨਾਂ ਦਾ ਨਿੱਘਾ ਸਵਾਗਤ ਕਰਨਾ। ਸਾਡੇ ਲਈ ਉਹ ਮੁਆਵਜ਼ੇ ਦੇ ਚੈੱਕ ਲੈ ਕੇ ਆ ਰਹੇ, ਇੱਥੋਂ ਸ਼ੁਰੂ ਕਰ ਰਹੇ ਆ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਭਰਾ ਇਹ ਸਾਰੇ ਗੁਲਜ਼ਾਰ ਸਿੰਘ ਹੋਣੀ ਸਾਰੇ ਬੜੇ ਖੁਸ਼ ਨੇ ਕਿ ਸਾਡਾ ਅਸੀਂ ਵਧੀਆ ਕੰਮ ਹੋ ਗਿਆ, ਨਹੀਂ ਤੇ ਜ਼ਮੀਨ ਜ਼ਿੰਦਗੀ ਭਰ ਲਈ ਬਰਬਾਦ ਹੋ ਜਾਣੀ ਜੇ ਪਾਲਿਸੀ ਨਾ ਹੁੰਦੀ, ਇੱਥੇ ਕਦੀ ਕੁਝ ਨਹੀਂ ਹੋਣਾ। ਹੁਣ ਤਾਂ ਸ਼ਾਇਦ ਹੋਰ 6 ਮਹੀਨਿਆਂ ਨੂੰ ਜਾਂ 3 ਮਹੀਨਿਆਂ ਨੂੰ ਇਹ ਵਧੀਆ ਹੋ ਜਾਊਗੀ। ਬਹੁਤ ਬਹੁਤ ਧੰਨਵਾਦ।